ਕਲਯੁਗੀ ਨੂੰਹ ਦੀ ਬੇਹੱਦ ਹੀ ਸ਼ਰਮਨਾਕ ਕਰਤੂਤ ਦੀ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਖਾਣਾ ਮੰਗਣ ਤੇ 95 ਸਾਲਾ ਬਜ਼ੁਰਗ ਸੱਸ ਨੂੰ ਉਸ ਦੀ ਨੂੰਹ ਜ਼ਮੀਨ ਤੇ ਸੁੱਟ ਕੇ ਉਸ ਦੇ ਉੱਪਰ ਬੈਠ ਕੇ ਬੁਰੀ ਤਰ੍ਹਾਂ ਨਾਲ ਕੁੱਟਮਾਰ ਕਰ ਰਹੀ ਹੈ। ਬੀਤੇ ਦਿਨੀ ਜਦੋਂ ਉਸਨੇ ਆਪਣੀ ਸੱਸ ਨਾਲ ਕੁੱਟਮਾਰ ਕੀਤੀ ਤਾਂ ਉਸ ਦੀ ਹਾਲਤ ਜ਼ਿਆਦਾ ਖਰਾਬ ਹੋ ਗਈ ਤੇ ਉਸ ਦੇ ਬੇਟੇ ਵੱਲੋਂ ਉਸ ਨੂੰ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਆਪਣੀ ਸ਼ਰਮਨਾਕ ਕਰਤੂਤ ਦੇ ਵਾਇਰਲ ਹੋਣ ਤੋਂ ਬਾਅਦ ਮੁਲਜ਼ਮ ਨੂੰ, ਜੋ ਦੋ ਬੱਚਿਆਂ ਦੀ ਮਾਂ ਹੈ, ਘਰੋਂ ਫਰਾਰ ਦੱਸੀ ਜਾ ਰਹੀ ਹੈ। ਇੱਥੇ ਦੱਸ ਦਈਏ ਕਿ ਉਕਤ ਘਟਨਾ ਫਿਲੌਰ ਦੇ ਵਾਰਡ ਨੰਬਰ 8 ਸਬਜੀ ਮਹੱਲਾ ਦੇ ਸੈਦਾ ਮੁਹੱਲੇ ਦੀ ਹੈ। ਸਿਵਲ ਹਸਪਤਾਲ ਵਿਖੇ ਜੇਰੇ ਇਲਾਜ ਪੀੜਤ ਬਜ਼ੁਰਗ ਨੇ ਦੱਸਿਆ ਕਿ ਉਸ ਦੀ ਨੂੰਹ ਉਸ ਨੂੰ ਰੋਟੀ ਪਾਣੀ ਤੇ ਕੱਪੜਾ ਨਹੀਂ ਦਿੰਦੀ ਤੇ ਉਸ ਨਾਲ ਮਾਰਕੁੱਟ ਕਰਕੇ ਉਸ ਨੂੰ ਘਰੋਂ ਬਾਹਰ ਕੱਢ ਦਿੰਦੀ ਹੈ। ਉਹਨਾਂ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਸ ਨੂੰ ਇਨਸਾਫ ਦਿਵਾਇਆ ਜਾਵੇ।
ਤੁਹਾਡਾ ਤੇ ਕੀ ਗੱਲਬਾਤ ਹੋਈ ਆ?
ਸ਼ੀਲਾ ਦੇਵੀ।
ਕੀ ਹੋਇਆ ਜੀ?
ਗਾਲਾਂ ਗੰਦੀਆਂ ਬਹੁਤ ਕੱਢਦੀ ਆ, ਟਿਕਣ ਨਹੀਂ ਦਿੰਦੀ, ਕਹਿੰਦੀ ਘਰੋਂ ਚਲੇ ਜਾ।
ਕੌਣ ਆ?
ਨੂੰਹ ਮੇਰੀ ਆ, ਮੁੰਡੇ ਦੀ ਵਹੁਟੀ।
ਕੀ ਨਾਂ ਉਹਦਾ?
ਰੀਨਾ ਰਾਣੀ।
ਕਿਉਂ ਤੰਗ ਪਰੇਸ਼ਾਨ ਕਰਦੀ ਆ?
ਉਹ ਪਤਾ ਨਹੀਂ ਉਹਦਾ ਦਿਮਾਗ ਖਰਾਬ, ਪਤਾ ਨਹੀਂ, ਮੈਨੂੰ ਬਹੁਤ ਕੁੱਟਦੀ ਮਾਰਦੀ ਆ।
ਹਾਂ।
5-6 ਸਾਲ ਹੋ ਗਏ ਸਬਰ ਕਰ ਲਿਆ।
ਹਾਂਜੀ।
ਹੁਣ ਮੈਂ ਬਿਲਕੁਲ ਮਰ ਮੁੱਕ ਗਈ।
ਹਾਂਜੀ।
ਮੇਰਾ ਮੁੰਡਾ ਚੁੱਕ ਕੇ ਮੈਨੂੰ।
ਮੁੰਡਾ ਤੁਹਾਡਾ ਤੁਹਾਡੀ ਦੇਖਭਾਲ ਕਰ ਰਿਹਾ?
ਮੁੰਡਾ ਕਰਦਾ, ਮੁੰਡੇ ਦੀ ਵੀ ਨਾੜੀ ਬਲੋਕ ਆ, ਅਟੈਕ ਦਾ ਮਰੀਜ਼ ਆ।
ਹਾਂਜੀ।
ਉਹਨੂੰ ਵੀ ਕੱਖ ਕਰਕੇ ਨਹੀਂ ਜਾਣਦੀ, ਕੁੱਤਾ ਕਰਕੇ ਨਹੀਂ ਜਾਣਦੀ।
ਹਾਂਜੀ, ਹਾਂਜੀ।
ਉਹਨੂੰ ਵੀ ਕੁੱਟ ਮਾਰ ਕੇ ਸੁੱਟ ਦਿੰਦੀ ਆ।
ਤੁਸੀਂ ਹੁਣ ਹਸਪੀਟਲ ਦਾਖਲ ਹੋ?
ਹਾਂਜੀ।
ਕੀ ਮੰਗ ਕਰਦੇ ਹੋ?
ਪਰਚਾ ਦਿੱਤਾ ਮੈਂ ਕੱਲ੍ਹ, ਮੈਂ ਪਰਚਾ, ਮੈਨੂੰ ਕਹਿੰਦੀ ਘਰੋਂ ਨਿਕਲ ਜਾ, ਮੈਂ ਘਰੋਂ ਨਿਕਲ ਕੇ ਕਿੱਥੇ ਜਾਵਾਂ? ਮੇਰਾ ਹੈ ਨਹੀਂ ਕੋਈ ਵੀ ਰਿਸ਼ਤੇਦਾਰ ਵੀ ਹੈ ਨਹੀਂ। ਪੇਕਿਆ ਭਰਾ ਭਤੀਜਾ ਵੀ ਮੇਰਾ ਕੋਈ ਹੈ ਨਹੀਂ। ਆਹ ਮੁੰਡਾ ਮੇਰਾ ਇੱਕੋ ਹੀ ਵੀਰ ਸਾਨੂੰ ਬੜਾ ਹੋਇਆ, ਹੋਰ ਕੋਈ ਨਹੀਂ ਹੈਗਾ।
ਠੀਕ ਹੈ ਜੀ।
ਨਾ ਕੋਈ ਦੇਰ ਨਾ ਕੋਈ ਜੇਠ।
ਠੀਕ ਹੈ।
ਉਧਰ ਇਸ ਸੰਬੰਧੀ ਥਾਣਾ ਫਿਲੌਰ ਦੇ ਐਸਐਚਓ ਸੁਖਦੇਵ ਸਿੰਘ ਨੇ ਦੱਸਿਆ ਕਿ ਪੀੜਤ ਬਜ਼ੁਰਗ ਮਹਿਲਾ ਦੇ ਬਿਆਨ ਦਰਜ ਕਰ ਲਏ ਗਏ ਨੇ ਤੇ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਹੀ ਦੋਸ਼ੀ ਨੂੰ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਬਜ਼ੀ ਮੰਡੀ ਲਾਗੇ ਇੱਕ ਮਾਤਾ ਨੂੰ ਕੁੱਟਮਾਰ ਹੋਈ ਆ, ਕੀ ਤੁਸੀਂ ਮੌਕੇ ਤੇ ਗੱਲਬਾਤ ਕਰਦੇ?
ਜੋ ਹੁਣੇ ਹੁਣੇ ਸਾਨੂੰ ਇਨਫੋਰਮੇਸ਼ਨ ਮਿਲੀ ਆ ਕਿ ਮਾਤਾ ਸ਼ੀਲਾ ਦੇਵੀ, ਵਾਈਫ ਆਫ ਕੇਵਲ ਕ੍ਰਿਸ਼ਨ, ਫਿਲੌਰ ਮੁਹੱਲਾ ਸੈਦਾ ਸਬਜ਼ੀ ਮੰਡੀ, ਜਿਸ ਨੂੰ ਉਸ ਦੀ ਨੂੰਹ ਰੀਨਾ ਰਾਣੀ, ਵਾਈਫ ਆਫ ਮਨਜੀਤ ਕੁਮਾਰ ਨੇ ਕੁੱਟਮਾਰ ਕੀਤੀ ਹੈ, ਜੋ ਹਸਪੀਟਲ ਵਿੱਚ ਦਾਖਲ ਆ, ਜੋ ਮਾਤਾ ਦੀ ਏਜ 95 ਸਾਲ ਆ, ਜੋ ਉਸ ਦੇ ਬਰਖਲਾਫ ਹੁਣ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ।